ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪਰਵਿੰਦਰ ਸਵਾਗਤ ਕਰਦਾ। ਇੱਕ ਬੇਹੱਦ ਭਿਆਨਕ ਸੜਕ ਹਾਦਸਾ ਹੋਇਆ ਹੈ। ਓਵਰਲੋਡਡ ਟਰੈਕਟਰ ਟਰਾਲੀ ਪਤੀ ਪਤਨੀ ਦੇ ਲਈ ਕਾਲ ਬਣੀ ਹੈ। ਦੱਸਿਆ ਜਾ ਰਿਹਾ ਹੈ ਕਿ ਪੇਕਾ ਘਰ ਆਪਣੇ ਭਰਾ ਅਤੇ ਭਰਜਾਈ ਨੂੰ ਮਿਲਣ ਆ ਰਹੀ ਮਹਿਲਾ ਅਤੇ ਉਸਦੇ ਪਤੀ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਅੰਮ੍ਰਿਤਸਰ ਦੇ ਪਿੰਡ ਚੀਮਾ ਬਾਠ ਦੀਆਂ ਇਹ ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਪਰ ਵੇਖ ਸਕਦੇ ਹੋ, ਜਿੱਥੇ ਕਿ ਪੂਰੇ ਪਿੰਡ ਦੇ ਵਿੱਚ ਇਸ ਸਮੇਂ ਮਾਤਮ ਛਾਇਆ ਹੋਇਆ ਹੈ ਅਤੇ ਜਿਹੜੇ ਲੋਕ ਹੈਗੇ ਨੇ ਉਹ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਵਿਲਾਪ ਕਰ ਰਹੇ ਨੇ, ਕਿਉਂਕਿ ਇਸ ਪਿੰਡ ਦੇ ਵਿੱਚ ਆਪਣੇ ਭਰਾ ਅਤੇ ਭਰਜਾਈ ਨੂੰ ਮਿਲਣ ਦੇ ਲਈ ਆ ਰਹੀ ਮਹਿਲਾ, ਜੋ ਕਿ ਆਪਣੇ ਪਤੀ ਨਾਲ ਬਾਈਕ ਤੇ ਸਵਾਰ ਹੋ ਕੇ ਆਪਣੇ ਘਰੋਂ ਨਿਕਲੀ ਸੀ ਆਪਣੇ ਭਰਾ ਦੇ ਘਰ ਪਹੁੰਚਣ ਦੇ ਲਈ, ਪਰ ਰਸਤੇ ਦੇ ਵਿੱਚ ਇਹ ਬੇਹੱਦ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ ਤੇ ਮੌਕੇ ਦੀਆਂ ਤਸਵੀਰਾਂ ਵਾਕਈ ਹੀ ਦਿਲ ਨੂੰ ਵਲੂੰਧਰ ਕੇ ਰੱਖ ਦੇਣ ਵਾਲੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਟਰੈਕਟਰ ਟਰਾਲੀ ਸੀ ਉਹ ਭੱਠੇ ਤੋਂ ਨਿਕਲੀ ਸੀ, ਜਿਸ ਦੇ ਵਿੱਚ ਓਵਰਲੋਡਡ ਇੱਟਾਂ ਭਰੀਆਂ ਹੋਈਆਂ ਸਨ, ਪਰ ਅਚਾਨਕ ਜਿਹੜਾ ਕਿ ਟਰੈਕਟਰ ਦਾ ਉਹ ਸੰਤੁਲਨ ਵਿਗੜ ਜਾਂਦਾ, ਜਿਸ ਕਰਕੇ ਉਹ ਪਹਿਲਾਂ ਤਾਂ ਜਾ ਕੇ ਖੰਭੇ ਦੇ ਨਾਲ ਟਕਰਾਉਂਦਾ ਤੇ ਫਿਰ ਬਾਈਕ ਤੇ ਆ ਰਹੇ ਪਤੀ ਪਤਨੀ ਨੂੰ ਟੱਕਰ ਮਾਰਦਿਆਂ ਹੋਇਆਂ ਜਿਹੜੀ ਕਿ ਹੈ ਇੱਕ ਘਰ ਦੀ ਕੰਧ ਦੇ ਵਿੱਚ ਜਾ ਵੱਜਦਾ ਤੇ ਇਹ ਉਹ ਟਰੈਕਟਰ ਹੈ ਜੋ ਕਿ ਦੋ ਜਾਣਿਆਂ ਦੀ ਮੌਤ ਦੀ ਵਜ੍ਹਾ ਬਣਿਆ। ਉੱਧਰ ਜਿਵੇਂ ਇਹ ਹਾਦਸਾ ਵਾਪਰਦਾ ਤਾਂ ਟਰੈਕਟਰ ਤੇ ਸਵਾਰ ਉਸ ਦਾ ਚਾਲਕ ਅਤੇ ਉਸ ਦਾ ਸਾਥੀ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਉਧਰ ਜਿਵੇਂ ਹੀ ਇਹ ਖਬਰ ਜਿਹੜੀ ਹੈ ਪਿੰਡ ਦੇ ਲੋਕਾਂ ਨੂੰ ਮਿਲਦੀ ਹੈ ਤਾਂ ਉਹ ਮੌਕੇ ਤੇ ਪਹੁੰਚਦੇ ਹੈਗੇ ਨੇ ਅਤੇ ਜਿਹੜਾ ਕੀ ਹੈ ਮੌਕੇ ਦੇ ਉੱਪਰ ਜਦੋਂ ਜਾ ਕੇ ਉਹਨਾਂ ਵੱਲੋਂ ਮੰਜ਼ਰ ਦੇਖਿਆ ਜਾਂਦਾ ਤਾਂ ਵਾਕਈ ਹਰ ਦੀ ਅੱਖਾਂ ਦੇ ਵਿੱਚੋਂ ਹੰਝੂ ਨਿਕਲ ਆਉਂਦੇ ਨੇ, ਕਿਉਂਕਿ ਇਹ ਜਿਹੜਾ ਕਿ ਪਿੰਡ ਚੀਮਾ ਬਾਠ ਹੈ, ਉਸ ਪਿੰਡ ਦੀ ਰਹਿਣ ਵਾਲੀ ਇਹ ਲੜਕੀ ਆਪਣੇ ਪਤੀ ਦੇ ਨਾਲ ਆਪਣੇ ਘਰ ਜਿਹੜੇ ਕਿ ਪੇਕਾ ਘਰ ਆ ਰਹੀ ਸੀ ਕਿ ਰਸਤੇ ਦੇ ਵਿੱਚ ਉਸ ਨੂੰ ਇਹ ਬੇਹੱਦ ਮੰਦਭਾਗਾ ਹਾਦਸੇ ਦਾ ਸ਼ਿਕਾਰ ਹੋਣਾ ਪਿਆ, ਜਿਸ ਤੋਂ ਬਾਅਦ ਹੁਣ ਫਰਾਰ ਟਰੈਕਟਰ ਚਾਲਕ ਦੀ ਜਿਹੜੀ ਭਾਲ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ। ਸੋ ਜਾਣਕਾਰੀ ਦੇ ਮੁਤਾਬਕ ਜਿਹੜਾ ਮ੍ਰਿਤਕ ਹੈ ਉਸ ਦਾ ਨਾਮ ਕੁਲਵੰਤ ਸਿੰਘ ਦੱਸਿਆ ਜਾ ਰਿਹਾ, ਜਦਕਿ ਉਸ ਦੀ ਪਤਨੀ ਦਾ ਨਾਮ ਜਸਵੀਰ ਕੌਰ ਹੈ, ਜੋ ਕਿ ਬਾਈਕ ਤੇ ਸਵਾਰ ਆਪਣੇ ਪਿੰਡੋਂ ਰਈਆਂ ਤੋਂ ਨਿਕਲਦੇ ਨੇ ਪਿੰਡ ਚੀਮਾ ਬਾਠ ਦੇ ਲਈ, ਪਰ ਰਸਤੇ ਦੇ ਵਿੱਚ ਬੇਹੱਦ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਸੋ ਦੋ ਘਰਾਂ ਦੇ ਵਿੱਚ ਜਿਹੜੇ ਕਿ ਸੱਥਰ ਵਿਛ ਚੁੱਕੇ ਹੈਗੇ ਨੇ, ਇੱਕ ਹੱਸਦਾ ਖੇਡਦਾ ਜਿਹੜਾ ਕਿ ਘਰ ਹੈਗਾ ਉਹ ਵੀਰਾਨ ਹੋ ਗਿਆ। ਉਧਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਮ੍ਰਿਤਕਾ ਦਾ ਜਿਹੜਾ ਕਿ ਬੇਟਾ ਹੈ ਉਹ ਫੌਜ ਦੇ ਵਿੱਚ ਡਿਊਟੀ ਕਰਦਾ ਹੈ ਤੇ ਜਦੋਂ ਹੁਣ ਉਸ ਨੂੰ ਇਹ ਖਬਰ ਮਿਲਦੀ ਹੈ ਤਾਂ ਉਹ ਜਿਹੜਾ ਕਿ ਆਪਣੇ ਘਰ ਆਉਣ ਦੇ ਲਈ ਤੇ ਜਿਹੜੀ ਆ ਉਹ ਕਾਰਵਾਈ ਹੈ ਸ਼ੁਰੂ ਕਰ ਚੁੱਕਿਆ, ਜਿਸ ਤੋਂ ਬਾਅਦ ਹੁਣ ਉਸ ਦਾ ਇੰਤਜ਼ਾਰ ਕੀਤਾ ਜਾ ਰਿਹਾ। ਸੋ ਪਿੰਡ ਦੇ ਵਿੱਚ ਕਿਵੇਂ ਜਿਹੜਾ ਕਿ ਹਰ ਇੱਕ ਦੀ ਅੱਖ ਨਮ ਨਜ਼ਰ ਆ ਰਹੀ ਹੈ। ਉਧਰ ਪਿੰਡ ਦੇ ਜਿਹੜੇ ਕਿ ਲੋਕ ਮੌਕੇ ਤੇ ਇਕੱਠੇ ਹੋਏ ਨੇ ਤਾਂ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਿੰਨੇ ਵੀ ਭੱਠੇ ਚੱਲਦੇ ਨੇ ਉਹ ਇਲੀਗਲ ਤਰੀਕੇ ਨਾਲ ਚਲਾਏ ਜਾਂਦੇ ਨੇ ਤੇ ਉੱਥੇ ਦੀ ਜਿਹੜੇ ਕਿ ਓਵਰਲੋਡਡ ਟਰੱਕ ਹੋ ਗਏ, ਟਰੈਕਟਰ ਟਰਾਲੀਆਂ ਹੋ ਗਈਆਂ, ਇਹ ਆਮ ਹੀ ਪਿੰਡਾਂ ਦੇ ਵਿੱਚੋਂ ਗੁਜ਼ਰਦੀਆਂ ਨੇ ਜੋ ਦੂਸਰਿਆਂ ਦੇ ਲਈ ਕਾਲ ਬਣਦੀਆਂ ਨੇ। ਅਤੇ ਉਹਨਾਂ ਇਹ ਵੀ ਮੰਗ ਕੀਤੀ ਹੈ ਕਿ ਇਕੱਲੇ ਇਕੱਲੇ ਜਿਹੜੇ ਕਿ ਡਰਾਈਵਰ ਹੈ ਉਸ ਦਾ ਡੋਪ ਟੈਸਟ ਕਰਵਾਇਆ ਜਾਵੇ। ਸੋ ਮੌਕੇ ਤੇ ਮੌਜੂਦ ਲੋਕਾਂ ਨੇ ਗੱਲਬਾਤ ਕੀਤੀ ਹੈ, ਕੀ ਕੁਝ ਕਿਹਾ ਉਹ ਸੁਣਦੇ ਹਾਂ।
ਇਹ ਘਟਨਾ ਮਲ ਹੋਈ ਹੈ, ਸਾਡੇ ਪਿੰਡ ਦਾ ਜਵਾਈ ਆ, ਧੀ ਆ, ਇਹ ਆਪਣੇ ਪਿੰਡ ਤੋਂ ਇੱਥੇ ਆਪਣੇ ਮਿਲਣ ਆ ਰਹੇ ਸੀਗੇ, ਰਈਏ ਤੋਂ ਆ ਰਹੇ ਸੀ। ਜਦੋਂ ਇੱਥੇ ਪਹੁੰਚੇ ਆ, ਇਧਰੋਂ ਪਿੰਡ ਵਾਲੇ ਪਾਸੇ ਤੋਂ, ਚੀਮੇ ਬਾਠ ਵਾਲੇ ਪਾਸੇ ਤੋਂ ਓਵਰਲੋਡ ਭੱਠੇ ਵਾਲੀ ਟਰਾਲੀ ਜਿਹੜੀ ਕਿ ਬਹੁਤ ਜ਼ਿਆਦਾ ਸਪੀਡ ਤੇ ਆ ਰਹੀ ਸੀਗੀ ਤੇ ਉਹਨਾਂ ਨੂੰ ਕੱਚੇ ਦੂਜੇ ਬੰਨੇ ਰੋਂਗ ਸਾਈਡ ਜਾ ਕੇ ਦਰੜ ਦਿੱਤਾ ਦੋਵਾਂ ਜੀਆਂ ਨੂੰ, ਤੇ ਟਰਾਲੀ ਵਾਲੇ ਜਿਹੜੇ ਆ ਉਹ ਦੋਵੇਂ ਜਣੇ ਉੱਤਰ ਕੇ ਤੇ ਭੱਜ ਗਏ ਆ। ਆਹ ਘਟਨਾ ਹੋਈ ਆ ਤੇ ਉਹਨਾਂ ਦੀ ਮੌਤ ਹੋ ਗਈ ਆ, ਉਹਨਾਂ ਦਾ ਘਰ ਬਰਬਾਦ ਹੋ ਗਿਆ। ਤੇ ਅਸੀਂ ਚਾਹੁੰਦੇ ਆ ਕਿ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਦੇ ਪਰਿਵਾਰ ਨੂੰ। ਭੱਠੇ ਵਾਲੇ ਮਾਲਕਾਂ ਨੇ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਇਹ ਕਰਨ ਡਏ, ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਸੋ ਤੁਸੀਂ ਪਿੰਡ ਵਾਲਿਆਂ ਦੀ ਜਿਹੜੀ ਹੈ ਗੱਲਬਾਤ ਸੁਣੀ ਹੈਗੀ ਹੈ, ਕਿਸ ਕਦਰ ਉਹਨਾਂ ਦੇ ਵੱਲੋਂ ਇਸ ਘਟਨਾ ਤੋਂ ਬਾਅਦ ਆਪਣਾ ਰੋਸ ਜ਼ਾਹਰ ਕੀਤਾ ਜਾ ਰਿਹਾ ਤੇ ਉਹਨਾਂ ਮੰਗ ਕੀਤੀ ਹੈ ਕਿ ਇਕੱਲੇ ਇਕੱਲੇ ਭੱਠੇ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਦੂਜੇ ਪਾਸੇ ਘਟਨਾ ਦੀ ਸੂਚਨਾ ਮਿਲਦਿਆਂ ਮੌਕੇ ਤੇ ਉੱਪਰ ਪਹੁੰਚੀ ਪੁਲਿਸ ਦੀ ਟੀਮ ਦੇ ਵੱਲੋਂ ਪੂਰੀ ਸਥਿਤੀ ਦਾ ਜਾਇਜ਼ਾ ਲਿਆ ਗਿਆ ਤੇ ਨਾਲ ਹੀ ਮੌਕੇ ਤੋਂ ਫਰਾਰ ਟਰੈਕਟਰ ਟਰਾਲੀ ਚਾਲਕ ਅਤੇ ਉਸ ਦੇ ਸਾਥੀ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਸੋ ਪੁਲਿਸ ਦੇ ਵੱਲੋਂ ਮੁਕੱਦਮਾ ਤਾਂ ਦਰਜ ਕਰ ਲਿਆ ਗਿਆ, ਪਰ ਨਾਲ ਹੀ ਉਹਨਾਂ ਇਹ ਵੀ ਜ਼ਿਕਰ ਕੀਤਾ ਹੈ ਕਿ ਭੱਠਾ ਮਾਲਕ ਦੇ ਖਿਲਾਫ ਵੀ ਜਿਹੜੀ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਸੋ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਉਹ ਵੀ ਸੁਣੋ।
ਇਹ ਜੀ ਬੜੀ ਮੰਦਭਾਗੀ ਘਟਨਾ ਵਾਪਰੀ ਆ। ਇਹ ਦੋ ਮੀਆਂ ਬੀਵੀ ਸੀ, ਕੁਲਵੰਤ ਸਿੰਘ ਤੇ ਉਹਨਾਂ ਦੀ ਪਤਨੀ ਜਸਵੀਰ ਕੌਰ। ਇਹ ਆਪਣੇ ਭਰਾ ਇਹਨਾਂ ਦੇ ਚੀਮੇ ਬਾਠ ਰਹਿੰਦੇ ਆ ਜੀ, ਉਹਨਾਂ ਨੂੰ ਮਿਲਣ ਜਾ ਰਹੇ ਸੀ ਮੋਟਰਸਾਈਕਲ ਤੇ, ਤਾਂ ਉਹਦੇ ਵਿੱਚ ਇੱਕ ਭੱਠੇ ਤੇ ਇੱਟਾਂ ਲੱਦ ਕੇ ਤਾਂ ਟਰੈਕਟਰ ਟਰਾਲੀ ਆ ਰਿਹਾ ਸੀ, ਉਹ ਬੇਕਾਬੂ ਹੋ ਕੇ ਤੇ ਇਹਨਾਂ ਦੇ ਵਿੱਚ ਵੱਜਿਆ, ਜਿਨ੍ਹਾਂ ਨਾਲ ਦੋਵਾਂ ਦੀ ਮੌਕੇ ਤੇ ਮੌਤ ਹੋ ਗਈ।
ਤੇ ਮੁੱਢਲੀ ਜਾਂਚ ਤੇ ਸਰ ਕੀ ਲੱਗਦਾ ਕਿਤੇ ਨਾ ਕਿਤੇ ਜਿਹੜਾ ਡਰਾਈਵਰਾਂ ਵੱਲੋਂ ਜਾਂ ਕੋਈ ਨਸ਼ਾ ਕੀਤਾ ਗਿਆ ਹੋਵੇਗਾ, ਕਿਉਂਕਿ ਜਿਸ ਤਰ੍ਹਾਂ ਬਿਜਲੀ ਦਾ ਖੰਭਾ ਵੀ ਵਿੱਚ ਘਸੀਟਿਆ ਗਿਆ ਹੈ, ਕੰਧ ਤੋੜੀ ਗਈ ਹੈ, ਕੱਚੇ ਰਾਹ ਤੇ ਮੋਟਰਸਾਈਕਲ ਪਿਆ ਹੈ, ਸਿਰ ਥੱਲੇ ਦੇ ਦਿੱਤੇ ਗਏ ਨੇ, ਕੀ ਲੱਗਦਾ ਤੁਹਾਨੂੰ?
ਕਿਉਂਕਿ ਜੀ ਮੌਕੇ ਦੇ ਉੱਪਰ ਆਏ ਆ ਤੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਬਾਅਦ ਅਗਲੀ ਜਿਹੜੀ ਆ ਕਾਰਵਾਈ ਜਿਹੜੀ ਆ ਦੇਖਿਆ ਜਾਊਗਾ ਵੀ ਨਸ਼ਾ ਕੀਤਾ ਹੈ ਜਾਂ ਜੋ ਵੀ ਗੱਲਬਾਤ ਹੋਊਗੀ। ਫਿਲਹਾਲ ਇਹਨਾਂ ਦੇ ਬਿਆਨ ਲਿਖ ਕੇ ਤੇ ਪਰਚਾ ਦਰਜ ਰਜਿਸਟਰ ਕੀਤਾ।
ਸੋ ਇਹ ਪਹਿਲਾ ਮਾਮਲਾ ਨਹੀਂ ਹੈ ਜਦੋਂ ਇੱਕ ਅਣਗਹਿਲੀ ਜਿਹੜੀ ਕੀ ਹੈ ਕਿਸੇ ਦੂਸਰੇ ਦੀ ਮੌਤ ਦੀ ਵਜ੍ਹਾ ਬਣੀ ਹੋਵੇ। ਅਜਿਹਾ ਅਨੇਕੇ ਹੀ ਜਿਹੜੇ ਕਿ ਮਾਮਲੇ ਨੇ ਉਹ ਆਏ ਦਿਨ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਬਾਈਕ ਦੀ ਹਾਲਤ ਕੀ ਹੋਈ ਹੈ ਜਦੋਂ ਟਰੈਕਟਰ ਚਾਲਕ ਦੇ ਵੱਲੋਂ ਜਿਹੜਾ ਕਿ ਇਹ ਜ਼ੋਰਦਾਰ ਟੱਕਰ ਮਾਰੀ ਜਾਂਦੀ ਹੈ। ਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬੇਕਾਬੂ ਹੋਣ ਦੀ ਵਜ੍ਹਾ ਕਰਕੇ ਜਿਹੜਾ ਕਿ ਉਹ ਟਰੈਕਟਰ ਦਾ ਸੰਤੁਲਨ ਵਿਗੜਿਆ, ਜਿਸ ਤੋਂ ਬਾਅਦ ਇਹ ਜਿਹੜੀ ਕੀ ਹੈ ਜ਼ੋਰਦਾਰ ਟੱਕਰ ਬਾਈਕ ਦੇ ਨਾਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੋਵੇਂ ਪਤੀ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਧਰ ਹੁਣ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਕੀ ਹੈ ਮਾਹੌਲ ਗਮਗੀਨ ਹੈ, ਕਿਉਂਕਿ ਜਿਹੜਾ ਕੀ ਹੈ ਇਹ ਇਸ ਪਿੰਡ ਦਾ ਜਿਹੜਾ ਕਿ ਧੀ ਜਵਾਈ ਦੱਸੇ ਜਾ ਰਹੇ ਨੇ, ਜਿਹੜੇ ਕਿ ਉਸੇ ਪਿੰਡ ਦੇ ਵਿੱਚ ਹੀ ਹੁਣ ਜਿਹੜਾ ਕਿ ਮੌਤ ਦੀ ਨੀਂਦ ਸੋ ਚੁੱਕੇ ਹੈਗੇ ਨੇ, ਮੌਤ ਦੀ ਆਗੋਸ਼ ਦੇ ਵਿੱਚ ਜਾ ਚੁੱਕੇ ਨੇ। ਉਧਰ ਹੁਣ ਪੂਰੇ ਮਾਮਲੇ ਦੇ ਵਿੱਚ ਪੁਲਿਸ ਕਹਿ ਰਹੀ ਹੈ ਕਿ ਹੁਣ ਬਣਦੀ ਕਾਰਵਾਈ ਅਮਲ